ਤੇ ਦੋਸਤੋ, ਮੈਂ ਹੈਰਾਨ ਆ ਵੀ ਕੁੜੀ ਦੇ ਵਿੱਚ ਇੰਨੀ ਹਿੰਮਤ ਆਈ ਤੇ ਆਈ ਕਿਵੇਂ? ਤੇ ਦੋਸਤੋ, Kangana ਰਣਾਵਤ ਨੂੰ ਥੱਪੜ ਮਾਰਨਾ ਬਹੁਤ ਵੱਡੀ ਗੱਲ ਆ। ਤੇ ਦੋਸਤੋ, ਇਹ Punjabi ਕਿਸਾਨ ਦੀ ਧੀ ਆ, ਕੁਲਵਿੰਦਰ ਕੌਰ ਇਸ ਦਾ ਨਾਂ, ਤੇ CISF ਦੇ ਵਿੱਚ ਕੰਮ ਕਰਦੀ ਆ ਤੇ ਇਸ ਵਕਤ ਇਹਦੀ ਡਿਊਟੀ ਸੀ ਚੰਡੀਗੜ੍ਹ ਏਅਰਪੋਰਟ ਤੇ। ਤੇ ਦੋਸਤੋ, ਕੁਝ ਸਮਾਂ ਪਹਿਲਾਂ, ਜਸਟ 3 ਘੰਟੇ ਪਹਿਲਾਂ Kangana ਰਣਾਵਤ ਨੂੰ ਥੱਪੜ ਮਾਰ ਕੇ ਦੋਸਤੋ ਇਸ ਵਕਤ ਉਹ ਅਰੈਸਟ ਕੀਤੀ ਹੋਈ ਹੈ। ਤੇ ਦੋਸਤੋ, ਆਖਰਕਾਰ ਉਹਨੇ ਥੱਪੜ ਮਾਰਿਆ ਕਿਉਂ? ਦੂਜੀ ਗੱਲ ਆ, ਇੰਨੀ ਹਿੰਮਤ ਥੱਪੜ ਮਾਰਨ ਦੀ Kangana ਰਣਾਵਤ ਨੂੰ ਆਈ ਕਿਵੇਂ? ਕਿਉਂਕਿ ਇਸ ਵਕਤ ਉਹ BJP ਦੀ ਸੰਸਦ ਆ ਤੇ ਹਿਮਾਚਲ ਤੋਂ ਜਿੱਤੀ ਆ। ਤੇ ਮੈਂ ਖੁਦ ਹੈਰਾਨ ਆ, ਬਹੁਤ ਵੱਡਾ ਹੌਸਲਾ ਤੇ ਬਹੁਤ ਵੱਡਾ ਜਜ਼ਬਾ ਚਾਹੀਦਾ ਦੋਸਤੋ ਇਸ ਵਾਸਤੇ। ਤਾਂ ਦੋਸਤੋ, ਆਖਰਕਾਰ ਹੋਇਆ ਕੀ? ਜਦੋਂ ਦੋਸਤੋ Kangana ਰਣਾਵਤ ਨੇ ਏਅਰਪੋਰਟ ਦੇ ਵਿੱਚ ਐਂਟਰ ਕੀਤਾ ਤਾਂ ਕੁਲਵਿੰਦਰ ਕੌਰ ਦੀ ਨਜ਼ਰ ਉਸ ਤੇ ਪਈ ਤਾਂ ਪਤਾ ਨਹੀਂ ਕੀ ਹੋ ਗਿਆ ਵੀ ਉਹ ਲਾਲ ਪੀਲੀ ਹੋ ਗਈ। ਉਹ ਸਿੱਧੀ Kangana ਰਣਾਵਤ ਕੋਲੇ ਗਈ, ਉਸ ਨੂੰ ਸਵਾਲ ਜਵਾਬ ਕੀਤੇ, ਪਰ ਜਦੋਂ ਉਹ ਸਵਾਲ ਜਵਾਬਾਂ ਤੋਂ ਸੈਟੀਸਫਾਈ ਨਾ ਹੋਈ ਤਾਂ ਉਸ ਨੇ ਉਸ ਨੂੰ ਥੱਪੜ ਜੜ ਦਿੱਤਾ। ਉਸ ਤੋਂ ਬਾਅਦ ਕੁਲਵਿੰਦਰ ਕੌਰ ਨੇ ਬਿਆਨ ਵੀ ਦਿੱਤਾ ਵੀ ਉਸ ਨੂੰ ਮੈਂ ਥੱਪੜ ਕਿਉਂ ਮਾਰਿਆ, ਕਿਉਂਕਿ ਜਦੋਂ ਉਸਨੇ ਕਿਸਾਨ ਵਿਰੋਧੀ ਬਿਆਨ ਦਿੱਤਾ ਸੀ ਨਾ, Kangana ਰਣਾਵਤ ਨੇ ਬਿਆਨ ਦਿੱਤਾ ਸੀ ਵੀ ਪੰਜਾਬ ਦੇ ਕਿਸਾਨਾਂ ਨੂੰ ਕਿਉਂ ਪ੍ਰੋਬਲਮ ਹੈ, ਬਾਕੀ ਸਟੇਟਾਂ ਦੇ ਕਿਸਾਨ ਤਾਂ ਬਹੁਤ ਖੁਸ਼ਹਾਲ ਹਨ, ਉਹ ਕਿਉਂ ਨਹੀਂ ਧਰਨੇ ਲਾਉਂਦੇ, ਸਿਰਫ ਪੰਜਾਬ ਦੇ ਕਿਸਾਨ ਹੀ ਧਰਨੇ ਲਾਉਂਦੇ ਨੇ। ਤੇ ਪੰਜਾਬ ਦੇ ਕਿਸਾਨ 100-100 ਰੁਪਏ ਦੇ ਵਿੱਚ ਔਰਤਾਂ ਨੂੰ ਲਿਆ ਕੇ ਆਪਣੇ ਧਰਨੇ ਤੇ ਬਿਠਾਉਂਦੇ ਨੇ। ਜਦੋਂ ਇਹ ਗੱਲ Kangana ਰਣਾਵਤ ਨੇ ਕਹੀ ਸੀ ਤਾਂ ਕੁਲਵਿੰਦਰ ਕੌਰ ਕਹਿੰਦੀ ਵੀ ਜਿਸ ਦਿਨ ਵੀ ਮੈਨੂੰ Kangana ਰਣਾਵਤ ਮਿਲੀ ਤਾਂ ਮੈਂ ਉਸ ਨੂੰ ਥੱਪੜ ਮਾਰ ਕੇ ਇਸ ਦਾ ਬਦਲਾ ਮੈਂ ਜ਼ਰੂਰ ਲਵਾਂਗੀ। ਤੇ ਅੱਜ ਮੈਂ ਜਦੋਂ ਏਅਰਪੋਰਟ ਤੇ ਉਹਨੂੰ ਦੇਖਿਆ ਤੇ ਮੇਰਾ ਖੂਨ ਖੌਲ ਉੱਠਿਆ ਤੇ ਮੇਰੇ ਤੋਂ ਰਿਹਾ ਨਹੀਂ ਗਿਆ, ਕਿਉਂਕਿ ਉਸ ਧਰਨੇ ਦੇ ਵਿੱਚ ਮੇਰੀ ਮਾਂ ਵੀ ਮੌਜੂਦ ਸੀ ਤੇ ਉਸ ਨੇ ਮੇਰੀ ਮਾਂ ਨੂੰ ਵੀ ਇਦਾਂ ਹੀ ਕਿਹਾ ਵੀ 100-100 ਰੁਪਏ ਤੇ ਇਹ ਆ ਜਾਂਦੀਆਂ ਨੇ। ਤੇ ਮੇਰੀ ਮਾਂ ਜਦੋਂ ਇਨਵੋਲਵ ਸੀ ਉਸ ਧਰਨੇ ਦੇ ਵਿੱਚ ਤੇ ਮੈਨੂੰ ਇਸ ਗੱਲ ਦਾ ਗੁੱਸਾ ਲੱਗਿਆ ਤੇ ਇਸ ਕਰਕੇ ਮੈਂ Kangana ਰਣਾਵਤ ਨੂੰ ਥੱਪੜ ਮਾਰਿਆ। ਤੇ ਦੋਸਤੋ, ਇਸ ਵਕਤ ਅਰੈਸਟ ਕੀਤੀ ਹੋਈ ਹੈ ਤੇ Kangana ਰਣਾਵਤ ਦਾ ਕਹਿਣਾ ਵੀ ਪਹਿਲਾਂ ਤਾਂ ਇਸ ਨੂੰ ਨੌਕਰੀ ਤੋਂ ਕੱਢਿਆ ਜਾਵੇ, ਉਸ ਤੋਂ ਬਾਅਦ ਇਸ ਨੂੰ ਜੇਲ੍ਹ ਵਿੱਚ ਭੇਜਿਆ ਜਾਵੇ। ਤੇ ਉਸ ਤੋਂ ਬਾਅਦ ਉਹਨੇ ਪੰਜਾਬ ਤੇ ਬਹੁਤ ਵੱਡਾ ਬਿਆਨ ਦਿੱਤਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਰਹਿੰਦੇ ਨੇ ਤੇ ਮੈਂ ਅੱਜ ਤੋਂ ਬਾਅਦ ਕਦੀ ਵੀ ਪੰਜਾਬ ਦੇ ਵਿੱਚ ਐਂਟਰ ਨਹੀਂ ਕਰਾਂਗੀ। ਇਹ Kangana ਰਣਾਵਤ ਦਾ ਬਿਆਨ ਹੈ। ਤੇ ਬਾਕੀ ਦੋਸਤੋ, ਕੁੜੀ ਦੀ ਬਹੁਤ ਵੱਡੀ ਹਿੰਮਤ ਆ, ਮੈਨੂੰ ਨਹੀਂ ਪਤਾ ਗਲਤ ਹੋਇਆ ਸਹੀ ਹੋਇਆ, ਪਰ ਕਮਾਲ ਹੀ ਕਰਤੀ ਯਾਰ। ਯੋਧੇ ਜਿਉਂਦੇ ਹਨਾ, ਪਹਿਲਾਂ ਬੇਅੰਤ ਤੇ ਸਤਵੰਤ ਨੇ ਕਮਾਲ ਕੀਤੀ ਸੀ, ਅੱਜ ਕੁਲਵਿੰਦਰ ਕੌਰ ਨੇ ਕਮਾਲ ਕਰਤੀ। ਤਾਂ ਦੋਸਤੋ, ਬਹੁਤ ਵੱਡਾ ਡਰ ਪਾਤਾ, ਅੱਜ ਤੋਂ ਬਾਅਦ ਕੋਈ ਵੀ ਪੰਜਾਬ ਬਾਰੇ ਕੁਝ ਗਲਤ ਕਰੂ ਜਾਂ ਬੋਲੂ ਤਾਂ ਕੋਈ ਨਾ ਕੋਈ ਯੋਧਾ ਪੈਦਾ ਜ਼ਰੂਰ ਹੁੰਦਾ ਹਨਾ। ਦੋਸਤੋ, ਬਹੁਤ ਵੱਡੀ ਗੱਲ ਆ, ਮੈਂ ਕੁੜੀ ਨੂੰ ਸਲਾਮ ਕਰਦਾ। ਜੇਕਰ ਉਸਨੇ ਕਿਸਾਨਾਂ ਬਾਰੇ ਸੋਚ ਕੇ ਥੱਪੜ ਮਾਰਿਆ ਨਾ ਤੇ ਬਹੁਤ ਵੱਡੀ ਗੱਲ ਆ। ਅੱਜ ਤੋਂ ਬਾਅਦ ਕੋਈ ਵੀ ਸਾਂਸਦ ਜਾਂ ਕੋਈ ਵੀ MLA ਜਾਂ ਕੋਈ ਵੀ ਮੰਤਰੀ ਮੈਨੂੰ ਲੱਗਦਾ ਵੀ 100 ਵਾਰੀ ਸੋਚੇਗਾ ਕਿਸਾਨ ਵਿਰੁੱਧ ਬਿਆਨ ਦੇਣ ਵਾਸਤੇ। ਬਾਕੀ ਦੋਸਤੋ, ਜੈ ਕਿਸਾਨ ਜੈ ਜਵਾਨ, ਤੇ ਕੁੜੀ ਨੂੰ ਸਲਾਮ ਆ ਤੇ ਜਿੰਨੀ ਸਪੋਰਟ ਹੋ ਸਕਦੀ ਆ ਤੇ ਕਰੋ ਉਸ ਦੀ ਯਾਰ।